ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਹੋਪਸ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਸਿੰਘ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ, ਹਰ ਸਾਲ ਲੋਹੜੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੋ ਇੱਥੇ ਅੱਜ ਸਾਡੇ ਘਰ ਦੇ ਬਿਲਕੁਲ ਕੋਲ ਤੇ ਇੱਥੇ ਅ, ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਸਪੈਸ਼ਲ। ਸੋ ਦੇਖਦੇ ਹਾਂ ਧੀਆਂ ਦੀ ਲੋਹੜੀ ਕਿਵੇਂ ਮਨਾਈ ਜਾਂਦੀ ਹੈ। ਇੱਥੇ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਰਚਿਆ ਗਿਆ ਹੈ, ਜਿੱਥੇ ਇੱਕ ਸੈਲੀਬ੍ਰਿਟੀਜ਼ ਨੇ ਵੀ ਆਉਣਾ ਹੈ ਤੇ ਵਧੀਆ ਖਾਣ ਪੀਣ ਦਾ ਫੰਕਸ਼ਨ ਇੱਥੇ ਰੱਖਿਆ ਗਿਆ ਹੈ। ਦੇਖਦੇ ਹਾਂ ਆਪਾਂ, ਪ੍ਰੋਗਰਾਮ ਆਲਮੋਸਟ ਸ਼ੁਰੂ ਹੋ ਚੁੱਕਿਆ ਹੈ। ਸੋ ਆਓ ਦੇਖਦੇ ਹਾਂ ਪ੍ਰੋਗਰਾਮ ਕਿਵੇਂ ਦਾ ਰਹਿੰਦਾ ਹੈ, ਕਿਵੇਂ ਦੇ ਪ੍ਰਬੰਧ ਨੇ ਤੇ ਅ, ਸਾਰਾ ਦਿਖਾਉਂਦੇ ਤੁਹਾਨੂੰ ਪ੍ਰੋਗਰਾਮ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ, ਜੁੜੋ ਰਹੋ ਸਾਡੇ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ। ਸੋ ਇਹ ਜਿਹੜਾ ਬੋਰਡ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਧੀਆਂ ਦੀ Lohri Special ਮਨਾਈ ਜਾ ਰਹੀ ਹੈ ਤੇ ਜਿਹੜੇ ਇੱਕ ਤੋਂ ਲੈ ਕੇ ਅੱਠ ਸਾਲ ਦੀ ਉਮਰ ਦੇ ਜਿਹੜੀਆਂ ਅ, ਧੀਆਂ ਹੋਣਗੀਆਂ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਏਗਾ। ਤੇ ਇਹ ਜਿਹੜੇ ਅ, ਪ੍ਰਧਾਨ ਸਾਹਿਬ ਨੇ ਸਿਮਰਨਜੀਤ ਸਿੰਘ ਗਾਂਧੀ, ਤੇ ਇਹਨਾਂ ਨੇ ਸ਼ਾਇਦ ਪ੍ਰੋਗਰਾਮ ਰਖਵਾਇਆ ਤੇ ਇਹ ਜਿਹੜੀ ਸਾਰੀ ਮਹਾਨ ਸ਼ਖਸੀਅਤ ਆ। ਤੇ ਜਿਹੜੇ ਇਸ ਅ, ਅਖਾੜੇ ਵਿੱਚ ਜਿਹੜੇ ਕਲਾਕਾਰ ਨੇ, ਉਹ ਨੇ ਜਸਵੰਤ ਖਾਨੇਵਾਲ, ਤੇ ਉਹਨਾਂ ਦਾ ਮਤਲਬ ਹੁਣ ਪ੍ਰੋਗਰਾਮ ਚੱਲ ਰਿਹਾ, ਆਪਾਂ ਉਹ ਵੀ ਦਿਖਾਉਂਦੇ ਆ। ਤੇ ਜਿਹੜੇ ਰੱਬ ਦਾ ਰੇਡੀਓ ਵਿੱਚ ਅ, ਤੁਸੀਂ ਐਕਟਰੈਸ ਦੇਖੇ ਹੋਣਗੇ ਸੁਨੀਤਾ ਧੀਰ, ਉਹ ਵੀ ਪਹੁੰਚੇ ਹੋਏ ਨੇ। ਇਹ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਨੇ। ਤੇ ਆਓ ਆਪਾਂ ਦੇਖਦੇ ਹਾਂ ਪ੍ਰੋਗਰਾਮ ਤੇ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਕਿਵੇਂ ਦਾ ਪ੍ਰੋਗਰਾਮ ਰੱਖਿਆ ਗਿਆ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਸਰਹੰਦ ਰੋਡ ਹੈ ਤੇ ਸਰਹੰਦ ਰੋਡ ਦੇ ਬਿਲਕੁਲ ਕੈਂਪ ਕਲੋਨੀ ਹੈਗੀ ਇੱਧਰ, ਤੇ ਇੱਧਰ ਉਹ ਸਾਹਮਣੇ ਪ੍ਰੋਗਰਾਮ ਰੱਖਿਆ ਗਿਆ। ਆਓ ਚੱਲਦੇ ਹਾਂ, ਦੇਖਦੇ ਹਾਂ ਕਿਵੇਂ ਦਾ ਮਾਹੌਲ ਹੈ, ਕਿਵੇਂ ਦਾ ਅ, ਪ੍ਰੋਗਰਾਮ ਰੱਖਿਆ ਗਿਆ, ਤੇ ਆਪਾਂ ਚੱਲਦੇ ਹਾਂ ਅੰਦਰ। ਸੋ ਇਹ ਹੈ ਜੀ ਮੇਨ ਐਂਟਰੈਂਸ ਪ੍ਰੋਗਰਾਮ ਦੀ। ਆਓ ਚੱਲਦੇ ਹਾਂ ਅੰਦਰ, ਦੇਖਦੇ ਹਾਂ ਕਿਵੇਂ ਦਾ ਪ੍ਰੋਗਰਾਮ ਹੈ। ਤੇ ਸਜਾਵਟ ਬਹੁਤ ਹੀ ਵਧੀਆ ਕੀਤੀ ਹੋਈ ਹੈ। ਅੰਦਰ ਦੇਖਦੇ ਹਾਂ ਆਪਾਂ ਪ੍ਰੋਗਰਾਮ ਕਿਸ ਟਾਈਪ ਦਾ ਰੱਖਿਆ ਗਿਆ ਹੈ, ਕੀ ਪ੍ਰੋਗਰਾਮ ਹੈ। ਇੱਥੇ ਦੇਖ ਸਕਦੇ ਹੋ ਵੀ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਤੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈ। ਨੂਡਲ, ਟਿੱਕੀਆਂ, ਕਾਫੀ ਸਾਰਾ ਕੁਝ ਇੱਥੇ ਰੱਖਿਆ ਗਿਆ ਹੈ। ਤੇ ਚੱਲਦੇ ਹਾਂ, ਸਾਹਮਣੇ ਚੱਲ ਰਿਹਾ ਸ਼ੋਅ ਤੇ ਦੇਖ ਸਕਦੇ ਹੋ ਤੁਸੀਂ ਅਹ ਲੋਕੀ ਕਾਫੀ ਆਏ ਹੋਏ ਨੇ, ਪਹੁੰਚੇ ਨੇ। ਇੱਧਰ ਪਕੌੜੇ ਨੂਡਲਾਂ ਤੇ ਜ਼ੋਰ ਚੱਲ ਰਿਹਾ। ਤੇ ਆਪਾਂ ਚੱਲਦੇ ਹਾਂ ਅਗਲੇ ਪਾਸੇ ਜਿੱਥੇ ਪ੍ਰੋਗਰਾਮ ਚੱਲ ਰਿਹਾ ਸਾਰਾ। ਤੇ ਬੈਠਣ ਦਾ ਸੀਟਿੰਗ ਪਲਾਨ ਵੀ ਵਧੀਆ। ਤੇ ਤਕਰੀਬਨ ਹੁਣ ਰਾਤ ਦੇ ਅੱਠ ਵੱਜ ਰਹੇ ਨੇ। ਸੋ ਇੱਕ ਘੰਟਾ ਹੋ ਗਿਆ ਪ੍ਰੋਗਰਾਮ ਸ਼ੁਰੂ ਹੋਏ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਪ੍ਰੋਗਰਾਮ।
ਸੋ ਇੱਧਰ ਅਹ, ਜਿਹੜੇ ਆਏ ਨੇ ਚੀ- ਉਹ ਚੀਫ ਗੈਸਟ ਸਾਹਿਬ ਤੇ ਜਿਹੜੇ ਕਲਾਕਾਰ ਆਏ ਨੇ, ਉਹ ਸਿੰਗਿੰਗ ਕਰ ਰਹੇ ਨੇ ਤੇ ਤੁਹਾਨੂੰ ਦਿਖਾਉਂਦੇ ਹਾਂ। ਸੋ
ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਉਹ ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਉਹ ਕਰ ਛਤਰੀ ਦੀ ਸ਼ਾਮ ਸ਼ਾਮੇ ਪੈਨੀ ਆ, ਛਤਰੀ ਦੀ ਸ਼ਾਮ ਸ਼ਾਮੇ ਪੈਨੀ ਆ ਓਏ। ਕਿਉਂ ਇਜ਼ਹਾਰ ਕਰਦਾ ਉਹ ਮੇਰੇ ਦਿਲਬਰ ਜਾਨੀ, ਕਮਾਰੇ ਦਿਲ ਤੇ ਬੇਗਾਨੀ। ਇੱਕ ਗੱਲ ਕਹਿਣ ਲੱਗੀ ਹਾਂ ਅੱਜ ਫਿਰ ਸੁਣ ਕੇ ਜਾਵੀਂ, ਇੱਕ ਗੱਲ ਕਹਿਣ ਲੱਗੀ ਹਾਂ ਅੱਜ ਫਿਰ ਸੁਣ ਕੇ ਜਾਵੀਂ, ਔਖੇ ਵੇਲੇ ਸੱਜਣਾ ਦਿਲਾਂ ਨੂੰ ਦਿਲ ਤੇ ਜਾਨੀ। ਉਹ ਮੈਨੂੰ ਪਿਆਰ ਕਰਦਾ ਕਿਉਂ ਇਜ਼ਹਾਰ ਕਰਦਾ ਓਏ ਦਿਲਬਰ ਜਾਨੀ, ਮਾਰੇ ਦਿਲ ਤੇ ਜਾਨੀ। ਮਾਦੀ ਓਦੀ ਗੋਦੀ ਵੇ, ਕਿਉਂ ਫੜਿਓ ਬੋਦੀ ਵੇ, ਮੇਰਾ ਕੁੱਕੂ ਰਾਣਾ ਰੋਂਦਾ। ਹਾਏ ਮੈਂ ਮਰ ਗਈ ਰੋਂਦਾ, ਹਾਏ ਮੈਂ ਮਰ ਗਈ ਰੋਂਦਾ, ਹਾਏ ਮੈਂ ਮਰ ਗਈ ਰੋਂਦਾ। ਹਰ ਵੇ ਕਾਨੂੰ ਤਾਨਿਆਂ ਵੇ, ਮਾਦੇ ਮਾਲ ਖਜ਼ਾਨਿਆਂ ਵੇ, ਉਹਦੀ ਓਦੀ ਗੋਦੀ ਵੇ, ਕਿਉਂ ਫੜਿਓ ਬੋਦੀ ਵੇ, ਮੇਰਾ ਕੁੱਕੂ ਰਾਣਾ ਰੋਂਦਾ। ਹਾਏ ਮੈਂ ਮਰ ਗਈ ਰੋਂਦਾ, ਹਾਏ ਮੈਂ ਮਰ ਗਈ ਰੋਂਦਾ। ਕਹਿੰਦੇ ਚੁੱਕ ਲੈ ਮਾਸੀ ਨੀ, ਤੈਨੂੰ ਫੜਨਾ ਮਰਾਸੀ ਨੀ, ਮੇਰਾ ਕੁੱਕੂ ਰਾਣਾ ਰੋਂਦਾ। ਹਾਏ ਮੈਂ ਮਰ ਗਈ ਰੋਂਦਾ, ਹਾਏ ਮੈਂ ਮਰ ਗਈ ਰੋਂਦਾ, ਹਾਏ ਮੈਂ ਮਰ ਗਈ ਰੋਂਦਾ, ਹਾਏ ਮੈਂ ਮਰ ਗਈ ਰੋਂਦਾ। ਗੱਲ ਸੁਣ ਲਲਾਰੀਆ ਵੇ, ਪੈਸੇ ਜ਼ਿਆਦਾ ਦੇ ਦੂੰਗੀ ਮੈਚਿੰਗ ਸੁਣ ਲੈ ਵੇ, ਡਿੱਟੋ ਸੇਮ ਚਾਹੀਦੀ ਆ ਫੋਟੋ ਵੇ ਫਰਾਰੀ ਲਾਲ ਦੀ, ਵੇ ਫਰਾਰੀ ਲਾਲ ਦੀ। ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਰੰਗ ਦੇ ਲਲਾਰੀਆ। ਅੱਗੇ ਕੀ ਕਹਿਣਾ? ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਅੰਬਰਸਰੇ ਦੇ ਪਾਪੜ ਵੇ, ਮੈਂ ਅੰਬਰਸਰੇ ਦੇ ਪਾਪੜ ਵੇ, ਮੈਂ ਤੂੰ ਕਰੇ ਨਾ ਆਕੜ ਤੇ ਮੈਂ, ਉਹ ਤੂੰ ਕਰੇ ਨਾ ਆਕੜ ਤੇ ਮੈਂ ਘਣਾ ਕੇ ਰੱਖ ਮੇਰੀ ਖੁੱਡੀ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਛੱਡਣਾ ਏ ਛੱਡ।
ਤੈਨੂੰ ਤੇਰੇ ਨਾਲ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ। ਉਹ ਤੈਨੂੰ ਤੇਰੇ ਨਾਲ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ, ਵਸੇ ਵੀ ਨਾ ਵੇ। ਜੁੱਤੀ ਪਟਿਆਲੇ ਦੀ ਆ, ਜੁੱਤੀ ਲਾਹੌਰ ਦੀਆਂ ਵਾਲੀਆਂ, ਅੱਖਾਂ ਵਿੱਚ ਪਾਕਣ ਗਾਣਾ ਬਾਜ਼ਾਰੀਆਂ। ਜੁੱਤੀ ਪਟਿਆਲੇ ਦੀ ਆ, ਲਾਹੌਰ ਦੀਆਂ ਵਾਲੀਆਂ, ਅੱਖਾਂ ਵਿੱਚ ਪਾਕਣ ਗਾਣਾ ਬਾਜ਼ਾਰੀਆਂ। ਜੁੱਤੀ ਪਟਿਆਲੇ ਦੀ ਆ।
ਤੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈ, ਆਪਾਂ ਵੀ ਕੁਝ ਖਾਂਦੇ ਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਖਾਣ ਵੱਲ ਪੂਰਾ ਜ਼ੋਰ ਰੱਖਦੀਆਂ ਨੇ। ਇੱਧਰ ਦੇਖੋ ਸਾਰਾ ਫਿਨਿਸ਼ ਹੈ, ਇੱਧਰ ਵੀ ਚੱਲ ਰਿਹਾ। ਇੱਧਰ ਦੇਖਦੇ ਕੀ ਨੂਡਲਸ ਮਿਲ ਰਹੇ ਨੇ। ਕੱਲਿਆ ਭਰਾ ਦੇ
ਲੈ ਭਰਾ ਮੇਰੇ।
ਤੇ ਲੋ ਜੀ, ਛਕ ਰਹੇ ਆਪਾਂ ਨੂਡਲਸ, ਫੇਰ ਦੇਖਦੇ ਹਾਂ ਅੱਗੇ ਦਾ ਪ੍ਰੋਗਰਾਮ। ਸੋ ਹੁਣ ਆ ਗਏ ਜੀ ਫਰੈਂਚ ਫਰਾਈਜ਼, ਕਿਆ ਬਾਤ ਹੈ, ਪ੍ਰਬੰਧ ਪੂਰਾ ਵਧੀਆ। ਹੁਣ ਖਾ ਕੇ ਫਿਰ ਅੱਗੇ ਦੇਖਦੇ ਹਾਂ ਅੱਗੇ ਦਾ ਪ੍ਰੋਗਰਾਮ।
ਵਾਹ ਵਾਹ ਪੁੱਤ ਜਵਾਨੀ ਵਾਲੀ ਸ਼ਹਿਦ ਗੁੜੇ ਤੋਂ ਮਿੱਠੀ, ਆਈ ਜਵਾਨੀ ਹਰ ਕੋਈ ਵੇਂਦਾ ਜਾਂਦੀ ਕਿਸੇ ਨਾਲ ਗਿੱਠੀ। ਆਈ ਜਵਾਨੀ ਹਰ ਕੋਈ ਵੇਂਦਾ ਜਾਂਦੀ ਕਿਸੇ ਨਾਲ ਡਿੱਠੀ। ਉਹ ਕੀ ਮੁੜਿਆ ਨਾ ਬੰਦਿਆ ਤੇਰੀ ਆਖਰ ਹੋਣਾ ਮਿੱਠੀ। ਉਹ ਪਰ ਸੱਚੇ ਇਸ਼ਕ ਨੇ ਤਾਜ਼ਾ ਰਹਿਣਾ, ਉਹ ਸੱਚੇ ਇਸ਼ਕ ਨੇ ਤਾਜ਼ਾ ਰਹਿਣਾ, ਉਹ ਦਾੜ੍ਹੀ ਹੋ ਜਾ ਚਿੱਟੀ, ਉਹ ਵੀਰ ਮੇਰੇ ਜੁਗਨੀ। ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ, ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ। ਉਹ ਕੀ ਭਰਵਾਸਾ ਜਿੰਦੜੀ ਦਾ ਭਾਵੇਂ ਭਲਕੇ ਹੀ ਮਰ ਜਾਈਏ, ਕੀ ਭਰਵਾਸਾ ਜਿੰਦੜੀ ਦਾ ਭਾਵੇਂ ਭਲਕੇ ਹੀ ਮਰ ਜਾਈਏ। ਛੱਡ ਸੋਹਣਿਆ ਗਾਉਣਾ ਵੇ, ਚੱਲ ਛੱਡ ਵਾਲੀਆ ਗਾਉਣਾ ਓਏ, ਛੱਡ ਸੋਹਣਿਆ ਗਾਉਣਾ ਵੇ, ਚੱਲ ਛੱਡ ਸੋਹਣਿਆ ਗਾਉਣਾ ਵੇ, ਚੱਲ ਛੱਡ ਸੋਹਣਿਆ ਗਾਉਣਾ ਵੇ, ਚੱਲ ਰੁੱਸਿਆ ਯਾਰ, ਚੱਲ ਰੁੱਸਿਆ ਯਾਰ ਮਨਾਈਏ, ਉਹ ਵੀਰ ਮੇਰੇ ਆ ਜੁਗਨੀ।
ਸੋ ਫਾਈਨਲੀ ਜੀ ਪੰਜਾਬੀ ਇੰਡਸਟਰੀ ਦੇ ਫੇਮਸ ਐਕਟਰੈਸ, ਜਿਨ੍ਹਾਂ ਨੂੰ ਤੁਸੀਂ ਰੱਬ ਦਾ ਰੇਡੀਓ 'ਚ ਵੀ ਦੇਖਿਆ ਹੋਵੇਗਾ, ਸੁਨੀਤਾ ਧੀਰ ਜੀ, ਉਹ ਆ ਚੁੱਕੇ ਨੇ।
ਜਿਹੜੀ ਘੜੀ ਘੜੀ ਦੇ ਵਿੱਚ
ਤੁਹਾਨੂੰ ਦਿਖਾਉਂਦੇ ਆ ਤੇ ਫਿਰ ਦਿਖਾਉਂਦੇ ਅੱਗੇ ਦਾ ਪ੍ਰੋਗਰਾਮ।
ਦੂਜੀ ਲਿੰਕ ਵੀ ਕਰੇ ਗੁਰਨਾਮ ਰਾਜਨੀਤੀ ਤੋਂ
ਉਹ ਪਹੁੰਚ ਚੁੱਕੇ ਨੇ। ਸੋ ਆ ਦੇਖੋ, ਇਹਨਾਂ ਦੀ ਐਂਟਰੀ ਹੋ ਰਹੀ ਹੈ ਸਾਡੇ ਬਿਲਕੁਲ ਨੇੜੇ।
ਲਓ ਜੀ, ਜਿਨ੍ਹਾਂ ਦਾ ਆਪਣਾ ਕਿਰਦਾਰ ਸੀ ਸੁਨੀਤਾ ਧੀਰ ਜੀ, ਪੰਜਾਬੀ ਇੰਡਸਟਰੀ ਦੇ ਬੜੇ ਫੇਮਸ ਕਲਾਕਾਰ, ਸੋ ਵੀ ਆਪਣੇ ਵਿਚਕਾਰ ਪਹੁੰਚੇ ਨੇ।
ਇਹ ਆ ਗਏ ਜੀ ਸੁਨੀਤਾ ਧੀਰ।
ਜੀ ਹਾਂ ਜੀ, welcome ਹੈ। ਸੋ ਆਪਣੇ ਵਿਚਕਾਰ ਸਾਡੇ ਬੜੇ ਫੇਮਸ ਪੰਜਾਬੀ ਇੰਡਸਟਰੀ ਦੇ ਫੇਮਸ ਕਲਾਕਾਰ, ਹਾਂ ਸੋ ਮੈਡਮ ਹਾਂ ਸੁਨੀਤਾ ਧੀਰ ਜੀ, ਸੋ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ।
ਸੋ ਨਾਲ ਹੀ ਇੱਥੇ ਡਾਕਟਰ ਬਲਬੀਰ ਸਿੰਘ ਜੀ ਪਹੁੰਚੇ ਨੇ, ਹੈਲਥ ਮਿਨਿਸਟਰ, ਤੇ ਇਹਨਾਂ ਨੇ ਵੀ ਸਵਾਗਤ ਕੀਤਾ ਗਿਆ ਹੁਣ।
ਉਹ ਵੀ ਆ ਜਾਣ ਸਟੇਜ ਤੇ। ਮੈਂ ਜੱਗਾ ਜੀ ਨੂੰ ਰਿਕੁਐਸਟ ਕਰੂੰਗਾ ਜੀ, ਆਓ ਜੀ।
ਸੋ ਲਓ ਜੀ, ਲੋਹੜੀ ਬਾਲਣ ਲੱਗੇ ਨੇ ਤੇ ਇੱਧਰ ਹੁਣ ਲੱਕੜਾਂ ਲਾ ਰਹੇ ਨੇ, ਤਿਆਰੀ ਚੱਲ ਰਹੀ ਆ ਦੇਖੋ।
ਅੱਜ ਪਟਿਆਲੇ ਦੇ ਚੋਬਰ ਇਕੱਠੇ ਹੋਏ ਹੋਏ ਆ। ਤੇ ਵਿੱਚ ਬਾਕੀ ਅੰਬੀਆਂ ਪੱਕੀਆਂ, ਇਹ ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ, ਵਿੱਚ ਰੱਖੀਆਂ। ਉਹ ਕਿਰਮੇ ਦੀ ਨਾਂ ਦੀਆਂ ਸਾਂਝਾਂ ਵੇ ਬਾਬੁਲ, ਵੇ ਬਾਬੁਲ, ਅਸਾਂ ਇੱਜ਼ਤਾਂ ਨਾਲ ਹੰਢਾਈਆਂ, ਇਹ ਕੂੰਜਾਂ ਵਾਂਗ ਪਰਾਉਣੀਆਂ ਧੀਆਂ, ਵੇ ਤੇਰੇ ਵੇੜੇ ਦੋ ਦਿਨ ਆਈਆਂ। ਚਾਦਰ ਕਰਦੀ ਨੀ ਗਿਣ ਧੋਪੇ ਪਾਵਾਂ, ਚਾਦਰ ਕਰਦੀ ਨੀ ਗਿਣ ਧੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕੜੀ, ਚਿੜੀਆਂ ਦੀ ਚੀਂ ਨੀ ਤੋਤਿਆਂ ਦੀ ਟੁਕੜੀ, ਦਿਲ ਭਰ ਕੇ ਸੋਚਾਂ ਨੀ ਨਾਲੇ ਕਰਮਾਂ।
ਉਹ ਸੋਨੇ ਦਾ ਫੱਕਾ ਦਿਆਂਗੇ, ਸੋਨੇ ਦਾ ਫੱਕਾ ਦਿਆਂਗੇ, ਇੱਕ ਸੌ ਇੱਕੀ ਰੁਮਾਲ ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ, ਆ ਜੱਟੀ ਜੋ ਸਾਡੇ ਨਾਲ ਦਿਲ ਵੀ ਦਿਆਂਗੇ। ਜੱਟ ਵੇਖ ਸ਼ੌਂਕਣ ਮੇਲੇ ਦੀ, ਵੇਖ ਸ਼ੌਂਕਣ ਮੇਲੇ ਦੀ। ਉਹ ਪਾਣੀ ਬੋਤਲ ਲਈ ਪਾਣੀ ਬੋਤਲ, ਪਾਣੀ ਬੋਤਲ।
ਸੋ ਜਿਹੜੀ ਹੁਣ ਧੀਆਂ ਨੇ ਉਹਨਾਂ ਵਾਸਤੇ ਸਪੈਸ਼ਲੀ ਗਿਫਟ ਦਿੱਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਇਸ ਏਰੀਆ ਦੀਆਂ ਧੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਅਹ, ਸਨਮਾਨਿਤ ਕੀਤਾ ਜਾ ਰਿਹਾ, ਗਿਫਟ ਦਿੱਤੇ ਜਾ ਰਹੇ ਨੇ ਤੇ ਜਿਹੜੇ ਸੈਲੀਬ੍ਰਿਟੀਜ਼ ਆਏ ਨੇ ਉਹਨਾਂ ਦੀਆਂ ਤਸਵੀਰਾਂ ਹੋ ਰਹੀਆਂ ਨੇ ਉਹਨਾਂ ਦੀ। ਆਹ ਦੇਖੋ ਜੀ, ਪਹਿਲਾਂ ਕੁਝ ਕੁ ਪੈਸੇ ਦਿੱਤੇ ਸੀ, ਹੁਣ ਗਿਫਟ ਦਿੱਤੇ ਜਾ ਰਹੇ ਨੇ। ਸੋ ਦੇਖੋ, ਏਰੀਆ ਵਾਲੇ ਦਾ ਰਸ਼ ਪੂਰਾ ਪਿਆ ਹੋਇਆ ਆ, ਖੜੇ ਹੋਏ ਨੇ, ਆ ਸਾਹਮਣੇ ਗਿਫਟ ਵੰਡ ਰਹੇ ਨੇ।
ਇੱਕ ਵਾਰ ਨਾ।
ਲੱਗਿਆ ਟਾਈਮ ਦੇਖੋ ਕਿੱਥੇ ਗਿਆ ਪ੍ਰਦੀਪ। ਮਾਰੇ ਟਾਈਮ ਲੱਗੇਗੀ ਉਰੇ।
ਸੋ ਇਹ ਸੀਗਾ ਜੀ ਸਾਰਾ ਪ੍ਰੋਗਰਾਮ। ਉਮੀਦ ਕਰਦੇ ਹਾਂ ਸਾਰਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਜਿਵੇਂ ਇੱਥੇ ਧੀਆਂ ਦੀ ਲੋਹੜੀ ਮਨਾਈ ਗਈ ਹੈ, ਸੋ ਹਰ ਜਗ੍ਹਾ ਐਵੇਂ ਲੋਹੜੀ ਦਾ ਪ- ਅ, ਪ੍ਰੋਗਰਾਮ ਮਨਾਉਣਾ ਚਾਹੀਦਾ ਕਿ ਸਾਰੇ ਜਿਹੜੇ ਏਰੀਆ ਵਾਲੇ ਨੇ ਉਹ ਇਕੱਠੇ ਹੋ ਸਕਣ ਤੇ ਇੰਜੋਇਮੈਂਟ ਹੋ ਸਕੇ। ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਹੁਣ ਲੋਹੜੀ ਬਾਲੀ ਗਈ ਹੈ ਤੇ ਸਾਰੇ ਇੰਜੋਇਮੈਂਟ ਕਰ ਰਹੇ ਨੇ। ਤੇ ਉਮੀਦ ਕਰਦੇ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਅਗਲੀ ਵਾਰ ਕਿਸੇ ਨਵੇਂ ਟੌਪਿਕ ਨਾਲ ਕਿਸੇ ਨਵੀਂ ਜਗ੍ਹਾ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।